ਦੋ ਦਿਨ ਤੋਂ ਰੁਕ-ਰੁਕ ਕੇ ਪੈ ਰਹੇ ਮੀਂਹ ਨੇ ਫਾਜ਼ਿਲਕਾ ਜ਼ਿਲ੍ਹੇ ਦੇ ਸਰਹੱਦੀ ਇਲਾਕਿਆਂ ਦੇ ਪਿੰਡਾਂ 'ਚ ਫਸਲਾਂ ਦਾ ਕਾਫੀ ਨੁਕਸਾਨ ਕੀਤਾ ਹੈ। ਇਸ ਪਾਸੇ ਤੁਸੀਂ ਦੇਖ ਸਕਦੇ ਹੋ ਕਿ ਜਿਹੜੀ ਕਣਕ ਤਿਆਰ ਸੀ, ਅਗਲੇ ਦੋ ਚਾਰ ਦਿਨਾਂ 'ਚ ਇਹਦੀ ਵਾਢੀ ਸ਼ੁਰੂ ਹੋਣੀ ਸੀ, ਉਹ ਪੂਰੀ ਤਰ੍ਹਾਂ ਵਿਛ ਚੁੱਕੀ ਹੈ ਤੇ ਨੁਕਸਾਨ ਕਿੰਨਾ ਹੋਇਆ ਇਹਦਾ ਤਾਂ ਅੰਦਾਜ਼ਾ ਲੱਗਿਆ ਬਾਅਦ ਚ ਲਗਾਇਆ ਜਾ- ਜਾ ਸਕੇਗਾ, ਪਰ ਫਿਲਹਾਲ ਜਿਹੜੇ ਕਿਸਾਨ ਹੈ ਉਹ ਖੇਤਾਂ 'ਚ ਆ ਕੇ ਜ਼ਰੂਰ ਦੇਖ ਰਹੇ ਹੈ ਕਿ ਆਖਿਰ ਕਿੰਨਾ ਬਚਿਆ ਤੇ ਕੀ ਕੀ ਨੁਕਸਾਨ ਹੋ ਗਿਆ। ਇੱਥੇ ਜਿਹੜੇ ਕਿਸਾਨ ਨੇ ਫਸਲਾਂ ਨੂੰ ਦੇਖ ਰਹੇ ਆ, ਉਹਨਾਂ ਨਾਲ ਗੱਲਬਾਤ ਕਰਦੇ ਆ। ਥੋੜਾ ਅੱਗੇ ਆ ਜਾਓ ਤੁਸੀਂ, ਕਿ ਕੀ ਨੁਕਸਾਨ ਹੋਇਆ ਜਿਹੜਾ ਲਗਾਤਾਰ ਦੋ ਦਿਨ ਤੋਂ ਕਦੇ ਤੇਜ਼ ਕਦੇ ਹੌਲੀ ਮੀਂਹ ਪੈ ਰਿਹਾ ਹੈ ਤੇ ਕੀ ਅੰਦਾਜ਼ਾ ਹੈ ਕਿ ਕਿੰਨਾ ਨੁਕਸਾਨ ਹੋਏਗਾ?
ਇਹ ਤਾਂ ਤੁਸੀਂ ਆਪ ਹੀ ਦੇਖ ਰਹੇ ਹੋ ਜੀ, ਸੱਤਰ ਪਰਸੈਂਟ ਨੁਕਸਾਨ ਹੈ। ਪਹਿਲਾਂ ਹਨੇਰੀ ਆਈ, ਝੱਖੜ ਆਇਆ, ਜਿਹੜੀ ਫਸਲ ਤਿਆਰ ਸੀ ਇੱਕ ਦੋ ਦਿਨਾਂ 'ਚ ਵੱਢਣ ਵਾਲੀ ਸੀ, ਉਹਦੇ ਦਾਣੇ ਥੱਲੇ ਗਿਰ ਕੇ ਡਿੱਗੇ ਤੇ ਆਹ ਜਿਹੜੀ ਥੱਲੇ ਮੁੱਧੀ ਪੈ ਗਈ ਤੇ ਇਹਦੇ 'ਚ ਕੁਝ ਬਚਿਆ ਹੀ ਨਹੀਂ, ਸਿੱਟੇ ਹੋ ਗਏ ਕਾਲੇ।
ਮਤਲਬ ਜਿਹੜੀ ਫਸਲ ਵੇਚੀ ਗਈ ਉਹਦਾ ਕੁਝ ਨਹੀਂ ਹੋ ਸਕਦਾ, ਉਹ ਪੂਰੀ ਤਰ੍ਹਾਂ ਨੁਕਸਾਨ ਨਹੀਂ ਗਈ।
ਬਸ ਅਸੀਂ ਨੱਬੇ ਪਰਸੈਂਟ ਕੁਝ ਨਹੀਂ ਬਚਣਾ ਜੀ ਇਹਦੇ 'ਚ, ਬਿਲਕੁਲ ਨੁਕਸਾਨ ਹੀ ਹੈ। ਇਹ ਜਿੰਨੇ ਵਢਾਈ ਵਾਲੇ ਨੂੰ ਦੇਵਾਂਗੇ ਉਹਨੇ ਵਢਾਈ ਵਾਲਾ ਲੈ ਜਾਊਗਾ, ਜਿਹੜਾ ਕੁਝ ਬਚਣਾ ਖਰਚਾ ਹੀ ਪੂਰਾ ਨਹੀਂ ਹੋਣਾ।
ਇਸ ਤੋਂ ਇਲਾਵਾ ਜਿਹੜੀ ਫਸਲ ਵਿਛੀ ਨਹੀਂ ਹੈ, ਖੜੀ ਹੈ, ਉਹਦੇ 'ਚ ਕੀ ਨੁਕਸਾਨ ਹੈ? ਥੋੜਾ ਅੱਗੇ ਆ ਜਾਓ ਤੁਸੀਂ, ਤੇ ਉਹਦੇ 'ਚ ਕੀ ਨੁਕਸਾਨ ਹੋਇਆ?
ਉਹਦੇ 'ਚ ਜੀ ਖੜੀ ਹੈ ਜਿਹੜੀ 'ਚ ਪੰਜਾਹ ਪਰਸੈਂਟ ਕਰੀਬ ਨੁਕਸਾਨ ਹੈ। ਝੜ ਗਏ ਦਾਣੇ ਤਾਂ ਝੜ ਗਏ, ਝੱਖੜ ਨਾਲ ਪਹਿਲਾਂ ਝੱਖੜ ਆਇਆ, ਹਨੇਰੀ ਹਨੇਰੀ ਕਾਰਨ ਦਾਣੇ ਝੜ ਗਏ, ਫਿਰ ਬਰਸਾਤ ਆ ਗਈ, ਜਿਹੜੇ ਦਾਣੇ ਰਹੇ ਉਹ ਥੱਲੇ ਤਾਂ ਖਰਾਬ ਹੀ ਹੋ ਗਏ ਜੀ। ਤੇ ਬਾਕੀ ਹੁਣ ਬਰਸਾਤ ਆ ਰਹੀ ਹੈ, ਹੁਣ ਦੇਖੋ ਪ੍ਰਮਾਤਮਾ ਕੀ ਕਰਦਾ ਹੈ ਤੇ ਗੌਰਮੈਂਟ ਕੀ ਕਰੂਗੀ ਇਹਦੇ ਬਾਰੇ।
ਮਤਲਬ ਹਾਲੇ ਵੀ ਮੀਂਹ ਪੈ ਰਿਹਾ ਹੈ, ਅਗਰ ਇਹ ਮੀਂਹ ਹੋਰ ਤੇਜ਼ ਹੁੰਦਾ ਹੈ ਤਾਂ ਜਿਹੜੀਆਂ ਫਸਲਾਂ ਕਿਤੇ ਕਿਤੇ ਖੜੀਆਂ ਨਜ਼ਰ ਆ ਰਹੀਆਂ, ਉਹ ਵੀ ਉੱਥੇ ਵੀ ਨੁਕਸਾਨ ਹੋਏਗਾ।
ਖੜੀਆਂ ਉੱਥੇ ਵੀ ਨੁਕਸਾਨ ਲਾਜ਼ਮੀ ਹੈ ਜੀ, ਪੱਕਾ ਹੈ। ਹੁਣ ਜੇ ਥੋੜੀ ਹਵਾ ਹੋਰ ਚੱਲ ਜੇ ਤੇ ਨਸਾਰੀ ਨਸਾਰੀ ਥੱਲੇ ਆ ਜਾਣਾ ਤੇ ਫਸਲਾਂ ਦੀ ਜੜ੍ਹਾਂ ਤਾਂ ਕਮਜ਼ੋਰ ਹੋਈ ਗਈਆਂ, ਜ਼ਮੀਨ ਹੋ ਗਈ ਗਿੱਲੀ ਤੇ ਇਹਨੂੰ ਥੱਲੇ ਡਿੱਗੂਗੀ ਡਿੱਗੂਗੀ।
ਚਲੋ ਇਹ ਤਾਂ ਕੁਦਰਤੀ ਨੁਕਸਾਨ ਹੈ, ਬਾਰਿਸ਼, ਤੂਫਾਨ। ਇਸ ਤੋਂ ਇਲਾਵਾ ਅਗਰ ਬੜਾ ਸ਼ਾਰਟਕਟ 'ਚ ਤੁਸੀਂ ਦੱਸਣਾ ਹੋਏ ਤਾਂ ਪਿਛਲੇ ਪੰਜ ਸਾਲ ਕਿਸਾਨਾਂ ਵਾਸਤੇ ਕਿੱਦਾਂ ਦੇ ਰਹੇ? ਕਿਉਂਕਿ ਇਲੈਕਸ਼ਨ ਦਾ ਸੀਜ਼ਨ ਹੈ, ਫਿਰ ਲੀਡਰ ਵਾਅਦੇ ਕਰਨਗੇ। ਪੰਜ ਸਾਲ 'ਚ ਕੁਛ ਇੱਦਾਂ ਦਾ ਹੋਇਆ ਜੋ ਫ- ਫਸਲਾਂ ਦੇ ਕਿਸਾਨਾਂ ਨੂੰ ਥੋੜਾ ਉੱਪਰ ਲਿਜਾ ਸਕੇ?
ਕੁਛ ਨਹੀਂ ਹੋਇਆ ਜੀ, ਮੇਰੀ ਗੱਲ ਸੁਣੋ, ਵਾਅਦਾ ਹੀ ਕਰਦੇ ਐ, ਝੂਠੇ ਵਾਅਦੇ ਐ, ਕਰਨ ਕਰਾਉਣ ਨੂੰ ਕਿਸੇ ਗੌਰਮੈਂਟ ਕੋਲ ਕੁਛ ਹੈਗਾ ਨਹੀਂ। ਬਾਰਡਰ ਤੇ ਜਿੰਨੀਆਂ ਸਹੂਲਤਾਂ ਦਿੰਦੇ ਐ, ਦੱਸਦੇ ਐ ਜੀ ਬਾਰਡਰ ਤੇ ਆ ਸਹੂਲਤਾਂ ਆ ਸਹੂਲਤਾਂ, ਇੱਥੇ ਪੰਜ ਪਰਸੈਂਟ ਪੰਜ ਪਰਸੈਂਟ ਵੀ ਨਹੀਂ। ਅਸੀਂ ਤਾਂ ਕਹਿੰਦੇ ਹਾਂ ਇੱਥੇ ਜੇ ਅਗਰ ਤੀਹ ਪਰਸੈਂਟ ਵੀ ਜੇ ਗੌਰਮੈਂਟ ਦੱਸਦੀ ਹੈ, ਕੇਂਦਰ ਸਰਕਾਰ, ਕੁਛ ਨਹੀਂ।
ਹੁਣ ਕੀ ਤੁਹਾਡੀ ਕੀ ਡਿਮਾਂਡ ਹੈ ਕਿ ਜਿਹੜਾ ਨੁਕਸਾਨ ਹੋਇਆ ਉਹਦਾ ਘੱਟੋ ਘੱਟ ਐਸਟੀਮੇਟ ਤਾਂ ਲਗਾਵੇ ਸਰਕਾਰ, ਗਿਰਦਾਵਰੀ ਤਾਂ ਆਰਡਰ।
ਗਿਰਦਾਵਰੀ ਵਗੈਰਾ ਕਰਾਵੇ ਜੀ, ਇਹਦਾ ਆ ਕੇ ਮੌਕਾ ਦੇਖਿਆ ਜਾਵੇ ਤੇ ਇਹਦੀ ਗਿਰਦਾਵਰੀ ਵਗੈਰਾ ਕਰਾਈ ਜਾਵੇ ਜਿਹੜਾ ਨੁਕਸਾਨ ਹੈ। ਤੇ ਅਸੀਂ ਸਾਡੀ ਤਾਂ ਰਿਕੁਐਸਟ ਆਈ ਹੈ ਵੀ ਗੌਰਮੈਂਟ ਸਾਨੂੰ ਜ਼ਿਮੀਂਦਾਰਾਂ ਨੂੰ ਕੁਛ ਨਾ ਕੁਛ ਇਹਨਾਂ ਦਾ ਕੋਈ ਮਸਲਾ ਹੱਲ ਕਰੇ। ਬਾਰਡਰ ਤੇ ਪਿੰਡ ਹੈ, ਰੋਜ਼ ਕੱਪੜੇ ਚੱਕਣ ਨੂੰ ਕਦੇ ਕੁਛ ਹੋ ਗਿਆ, ਕਦੇ ਕੁਛ ਹੋ ਗਿਆ। ਪਿਛਲੇ ਦਿਨਾਂ ਜੀ ਮਾਹੌਲ ਖਰਾਬ ਹੋਇਆ ਸੀ, ਗਰੀਬ ਗਰੂਬੇ ਸਾਰੇ ਕਿਸਾਨ ਭਰਾਵਾਂ ਨੇ ਸਮਾਨ ਕੱਢਿਆ, ਬਾਰਡਰ ਤੇ ਇਹੀ ਹਾਲਾਤ ਰਹਿੰਦੇ ਆ ਜੀ, ਉਸ ਨੂੰ ਪੂਰਾ ਇਹ ਫਸਲ ਕਰਨੀ ਦੇਖੀ।
ਸ਼ੁਕਰੀਆ। ਇਸ ਪਾਸੇ ਜਿਹੜਾ ਨੁਕਸਾਨ ਹੈ, ਇਸ ਪਾਸੇ ਦੇ ਖੇਤਾਂ 'ਚ ਤਾਂ ਫਸਲ ਪੂਰੀ ਤਰ੍ਹਾਂ ਵਿਛ ਚੁੱਕੀ ਹੈ। ਹੋਰ ਫਾਜ਼ਿਲਕਾ ਦੇ ਅਸੀਂ ਜਿਹੜੇ ਪਿੰਡ ਦੇਖਦੇ ਹੋਏ ਇੱਧਰ ਆਏ ਹਾਂ, ਤਕਰੀਬਨ ਤਕਰੀਬਨ ਇਸੇ ਤਰੀਕੇ ਦੇ ਹਾਲਾਤ ਨੇ। ਤੇ ਜਿੱਧਰ ਫਸਲ ਨਹੀਂ ਵਿਛੀ ਹੈ, ਜਿਹੜੇ ਕਿ ਕੁਝ ਦਿਨ ਬਾਅਦ ਵੱਢੀ ਜਾਣੀ ਸੀ, ਇਸ ਪਾਸੇ ਅਗਰ ਤੁਸੀਂ ਦੇਖੋ, ਅਗਰ ਇਹ ਫਸਲ ਵਿਛੀ ਨਹੀਂ ਹੈ ਪਰ ਇਹਦੇ ਦਾਣੇ ਜ਼ਰੂਰ ਡਿੱਗ ਗਏ ਹੈ, ਤਾਂ ਇਹਦੇ 'ਚ ਕਿਸਾਨਾਂ ਦੇ ਮੁਤਾਬਿਕ ਜਿਹਦੇ ਦਾਣੇ ਡਿੱਗ ਗਏ ਹਵਾ ਦੇ ਨਾਲ, ਤੇਜ਼ ਹਵਾ ਤੂਫਾਨ ਦੇ ਨਾਲ, ਉੱਥੇ ਪੰਜਾਹ ਪਰਸੈਂਟ ਤੱਕ ਨੁਕਸਾਨ, ਤੇ ਜਿਹੜੀ ਫਸਲ ਵਿਛ ਗਈ ਉੱਥੇ ਤਾਂ ਸੱਤਰ ਅੱਸੀ ਨੱਬੇ ਪਰਸੈਂਟ ਤੱਕ ਵੀ ਨੁਕਸਾਨ ਹੈ। ਹੁਣ ਇਹਨਾਂ ਦਾ ਇਹੀ ਕਹਿਣਾ ਕਿ ਸਰਕਾਰ ਗਿਰਦਾਵਰੀ ਆਰਡਰ ਕਰੇ ਤਾਂ ਕਿ ਘੱਟੋ ਘੱਟ ਕਿਸਾਨਾਂ ਦੇ ਹੋਏ ਨੁਕਸਾਨ ਦਾ ਅੰਦਾਜ਼ਾ ਲਗਾਇਆ ਜਾ ਸਕੇ। ਇਹ ਬਾਰਡਰ ਏਰੀਆ ਦੇ ਕਿਸਾਨਾਂ ਦੇ ਹਾਲਾਤ ਨੇ, ਜਿਹੜੀ ਮੀਂਹ ਦੋ ਦਿਨਾਂ ਤੋਂ ਪੈ ਰਿਹਾ, ਹੁਣ ਵੀ ਪੈ ਰਿਹਾ ਹੈ, ਤੇ ਕਿਸਾਨਾਂ ਨੂੰ ਹੁਣ ਲੱਗਦਾ ਕਿ ਅਗਰ ਹੁਣ ਵੀ ਰੁਕ ਜਾਏ ਤਾਂ ਕੁਝ ਨੁਕਸਾਨ ਘੱਟ ਹੋ ਸਕਦਾ ਹੈ, ਪਰ ਜਿਹੜਾ ਹੋ ਗਿਆ ਉਹਦਾ ਤਾਂ ਕੁਝ ਹੋ ਨਹੀਂ ਸਕਦਾ। ਪਰ ਅਗਰ ਹੋਰ ਮੀਂਹ ਪੈਂਦਾ ਹੈ ਤਾਂ ਜਿਹੜੀਆਂ ਫਸਲਾਂ ਖੜੀਆਂ ਨੇ, ਜਿਹਦੇ 'ਚ ਪੰਜਾਹ ਪਰਸੈਂਟ ਨੁਕਸਾਨ ਹੋਇਆ, ਉਹ 'ਚ ਹੋਰ ਨੁਕਸਾਨ ਹੋਏਗਾ ਤਾਂ ਉੱਤੇ ਵੀ ਸੌ ਪਰਸੈਂਟ ਤੱਕ ਨੁਕਸਾਨ ਹੋ ਸਕਦਾ ਹੈ। ਕੈਮਰਾ ਪਰਸਨ ਸੁਮਿਤ ਧੀਮਾਨ ਦੇ ਨਾਲ ਇਮਰਾਨ ਖਾਨ, ABP Sanjha, ਫਾਜ਼ਿਲਕਾ।